ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਪਿੰਡ ਭੋਏਵਾਲ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਤਾਂ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਇੱਥੇ ਇੱਕ ਖੇਡ Acadamy ਜਿਹੜੀ ਹੈ ਉਹਦੀ ਸ਼ੁਰੂਆਤ ਕਰਵਾਈ ਗਈ ਹੈ। ਤਾਂ ਸੰਤ ਬਾਬਾ ਸੱਜਣ ਸਿੰਘ ਜੀ ਗੁਰੂ ਕੀ ਬੇਰ ਸਾਹਿਬ ਵਾਲਿਆਂ ਨੇ ਅੱਜ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਔਰ ਇਸ ਖੇਡ Acadamy ਦਾ ਜਿਹੜਾ ਉਹ ਸ਼ੁਭ ਆਰੰਭ ਕੀਤਾ ਹੈ। ਤਾਂ ਗੱਲਬਾਤ ਕਰਦੇ ਹਾਂ ਸਰ, ਕਿਵੇਂ ਤੁਸੀਂ ਜਿਹੜੀ ਇਹ ਖੇਡ Acadamy ਜਿਹੜੀ ਅੱਜ ਇੱਥੇ ਸ਼ੁਰੂਆਤ ਕਰਵਾਈ ਗਈ ਹੈ, ਇਹ ਕਿਵੇਂ ਤੁਸੀਂ ਸਾਰਿਆਂ ਨੇ ਉਦਮ ਕੀਤਾ ਜੀ?
ਦੇਖੋ ਜੀ ਭਾਜੀ, ਇਹ ਸਾਰਾ ਅ, ਪਿੰਡ ਦਾ, ਸਾਰੇ ਨਗਰ ਦਾ ਬੜਾ ਵਧੀਆ ਅ, ਜਿਹੜਾ ਉਪਰਾਲਾ ਆ, ਅ, ਕਿਉਂਕਿ ਚੌਦਾਂ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਹੀ ਜ਼ਿਆਦਾ ਜਿਹੜੀ ਆ ਉਹ ਇਸ ਚੀਜ਼ ਦੀ ਲੋੜ ਹੁੰਦੀ ਆ। ਥੋੜ੍ਹਾ ਜਿਹਾ ਜਿਹੜਾ ਬੱਚੇ ਜਦੋਂ ਮੈਚੁਰ ਹੋਏ ਨੇ ਫਿਰ ਉਹ ਚੀਜ਼ ਨੂੰ ਸਮਝਣ ਦੇ ਵਿੱਚ ਜਿਹੜਾ ਉਹ ਨਾ ਉਹਦਾ ਚੀਜ਼ ਦਾ ਅਸਰ ਨਹੀਂ ਰਹਿੰਦਾ। ਸੋ ਸਾਡੇ ਸਾਰੇ ਪਿੰਡ ਦੇ ਅ, ਜਿਵੇਂ ਮਹਾਂਪੁਰਸ਼ ਸਾਡੇ ਕੋਲ ਆਏ ਨੇ, ਅ, ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ। ਹੋਰ ਵੀ ਸਾਡੇ ਕੋਲ ਜਿਹੜੇ ਸਾਡੇ ਇਲਾਕੇ ਦੀਆਂ ਸੰਗਤਾਂ ਆਈਆਂ ਉਹਨਾਂ ਦਾ ਵੀ ਧੰਨਵਾਦ। ਤੇ ਬੜਾ ਵਧੀਆ ਸਾਰਿਆਂ ਨੇ ਰਲ ਮਿਲ ਕੇ ਹੀ ਸੋਚਿਆ ਕਿ ਹੁਣ ਨਸ਼ਿਆਂ ਦੀ ਜਿਹੜੀ ਅ, ਬਿਮਾਰੀ ਹੈ ਉਹਨੂੰ ਕਿਵੇਂ ਦੂਰ ਕਰਨਾ, ਉਹ ਤਾਂ ਜੋ ਇਹ ਜਿਹੜੀ ਅ, ਸਾਡੀ ਇਹ ਛੋਟੀ ਪੀੜ੍ਹੀ ਪਨੀਰੀ ਹੈ ਇਹਨਾਂ ਨੂੰ ਅਗਰ ਜੇ ਥੋੜ੍ਹਾ ਜਿਹਾ ਆਪਾਂ ਅ, ਚੰਗਾ ਹੀ ਇਹਨਾਂ ਨੂੰ ਖੁਰਾਕ ਦੇਵਾਂਗੇ ਜਾਂ ਚੰਗਾ ਇਹਨਾਂ ਨੂੰ ਇਨਵਾਇਰਮੈਂਟ ਦੇਵਾਂਗੇ ਜਿਹੜਾ ਅੱਗੇ ਵਧਣ ਵਾਲਾ, ਤੇ ਜ਼ਰੂਰ ਇਹ ਜ਼ਿੰਦਗੀ 'ਚ ਕਾਮਯਾਬ ਹੋਣਗੇ।
ਇਹ ਜਿਹੜੇ ਚੌਦਾਂ ਸਾਲ ਤੱਕ ਦੇ ਬੱਚਿਆਂ ਦਾ ਹੀ ਤੁਸੀਂ ਡਿਸਾਈਡ ਕੀਤਾ, ਮਤਲਬ ਇਹਦੇ ਤੋਂ ਵੱਡੇ ਵੀ ਜਿਹੜੇ ਨੌਜਵਾਨ ਹੈਗੇ ਆ ਉਹਨਾਂ ਨੂੰ ਕਿਉਂ ਨਹੀਂ ਇਹਦੇ ਵਿੱਚ ਸ਼ਾਮਲ ਕੀਤਾ?
ਅਹ ਭਾਜੀ ਅਸਲ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਬੇਸ ਬਣਾਉਣਾ ਪੈਣਾ ਹੈ, ਹਨਾ। ਕੋਈ ਵੀ ਚੀਜ਼ ਆ ਉਹਨੂੰ ਤਿੰਨ ਚਾਰ ਸਾਲ ਚੀਜ਼ ਨੂੰ ਲਗਾਤਾਰ ਲੱਗ ਜਾਂਦੇ ਉਹਨੂੰ ਰਨ ਕਰਦੇ ਆ। ਇਹਨਾਂ ਦੇ ਵਿੱਚੋਂ ਥੋੜ੍ਹੀ ਥੋੜ੍ਹੀ ਹਨਾ ਅਹ ਜਿਵੇਂ ਜਿਵੇਂ ਉਮਰ ਦੇ ਪੜਾਅ ਦੇ ਨਾਲ ਅੱਗੇ ਵਧਣਗੇ ਤਿਉਂ ਤਿਉਂ ਹੀ ਇਹ ਥੋੜ੍ਹਾ ਜਿਹਾ ਉਸ ਅਹ, ਜਿਹੜਾ ਵਾ ਉਹ ਲਹਿਜੇ ਵੱਲ ਵਧਣਗੇ। ਬਾਕੀ ਸਾਡੇ ਮੁੰਡੇ ਜਿਹੜੇ ਵੱਖ ਵੱਖ ਡਿਪਾਰਟਮੈਂਟਾਂ ਦੇ ਵਿੱਚ ਹੈ, ਹੋਰ ਜਿਹੜੀਆਂ ਨਾਮਵਰ ਅਕੈਡਮੀਆਂ ਨੇ ਉਹਨਾਂ ਦੇ ਵਿੱਚ ਸਾਡੇ ਲੜਕੇ ਜਿਹੜੇ ਸਾਡੇ ਪਿੰਡ ਭੋਏਵਾਲ ਦੇ ਖੇਡਦੇ ਨੇ। ਤੇ ਚੌਦਾਂ ਸਾਲ ਤੋਂ ਜਿਹੜੇ ਘੱਟ ਆ, ਸਾਡੀ ਕੋਸ਼ਿਸ਼ ਇਹ ਹੈ ਕਿ ਛੋਟਿਆਂ ਨੂੰ ਥੋੜ੍ਹਾ ਜਿਹਾ ਅ, ਸੁਧਾਰ ਕੇ ਚੌਦਾਂ ਤੋਂ ਫਿਰ ਇਸ ਤੋਂ ਜਿਹੜੀ ਜਿਉਂ ਜਿਉਂ ਉਮਰ ਵਧੂਗੀ ਫਿਰ ਅੰਡਰ ਸੈਵਨਟੀਨ ਜਾਂ ਹਨਾ ਨਾਈਨਟੀਨ ਵਾਲੇ ਪਾਸੇ ਨੂੰ ਉਹ ਵੱਖ ਵੱਖ ਅਕੈਡਮੀਆਂ 'ਚ ਅੱਗੇ ਫਿਰ ਉਹ ਜਿਹੜਾ ਉਹਨਾਂ ਨੂੰ ਭੇਜਾਂਗੇ।
ਇਹਨਾਂ ਨੂੰ ਜਿਹੜੀ ਬੱਚਿਆਂ ਨੂੰ ਟ੍ਰੇਨਿੰਗ ਤੁਸੀਂ ਦੇਣੀ ਹੈ ਜੀ, ਉਹ ਮੁਫਤ ਟ੍ਰੇਨਿੰਗ ਦੇਣੀ ਹੈ ਇਹਨਾਂ ਨੂੰ?
ਬਿਲਕੁਲ ਭਾਜੀ, ਇਹ ਅ, ਪਿੰਡ ਵੱਲੋਂ ਸਾਰੇ ਨਗਰ ਵੱਲੋਂ ਬੜਾ ਵਧੀਆ ਉਪਰਾਲਾ ਹੈ। ਸਪੈਸ਼ਲੀ ਇਹਨਾਂ ਵਾਸਤੇ ਇੱਕ ਵੈਲ ਕੁਆਲੀਫਾਈਡ ਜਿਹੜੇ ਕੋਚ ਹੈ ਉਹ ਰੱਖੇ ਨੇ। ਤੇ ਹੁਣ ਅ, ਜਿਹੜੀ ਟ੍ਰੇਨਿੰਗ ਹੈ ਉਹ ਬਿਲਕੁਲ ਮੁਫਤ ਹੈ, ਇਹਨਾਂ ਦੀ ਜਿਹੜੀ ਯੂਨੀਫਾਰਮ ਹੈ ਉਹ ਮੁਫਤ ਹੈ। ਤੇ ਜਿਹੜੇ ਲੋੜਵੰਦ ਹੋਰ ਵੀ ਬੱਚੇ ਹੋਣਗੇ ਜਿਵੇਂ ਕਿਸੇ ਕੋਲ ਫੁੱਟਬਾਲ ਸ਼ੂਜ਼ ਜਾਂ ਇਹੋ ਜਿਹੀ ਕੋਈ ਹੋਰ ਵੀ ਚੀਜ਼ਾਂ ਚਾਹੀਦੀਆਂ ਤੇ ਉਹ ਵੀ ਅ, ਮੁੰਡੇ ਸਾਰੇ ਪਿੰਡ ਵਾਲੇ ਕਹਿੰਦੇ ਅਸੀਂ ਪ੍ਰੋਵਾਈਡ ਕਰਾਂਗੇ।
ਪਿੰਡ ਦੇ ਵੱਲੋਂ ਔਰ ਜਿਹੜੇ ਇਲਾਕੇ ਦੇ ਲੋਕ ਨੇ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਮਿਲ ਰਿਹਾ ਵਾ?
ਸਹਿਯੋਗ ਤਾਂ ਤੁਸੀਂ ਦੇਖ ਹੀ ਸਕਦੇ ਹੋ ਜੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਸਾਡੇ ਇਲਾਕੇ ਚੋਂ ਪਹੁੰਚੀਆਂ ਸ਼ਖਸੀਅਤਾਂ ਸਾਡੇ ਪਿੰਡ ਚੋਂ, ਅ, ਮਤਲਬ ਟੋਟਲੀ ਸਾਰਾ ਪਿੰਡ ਭਾਜੀ ਅ, ਸਾਡੇ ਨਾਲ ਆ। ਬੜਾ ਵਧੀਆ ਸਾਰਿਆਂ ਦਾ ਰਿਸਪੌਂਸ ਹੈ। ਸਾਡੇ ਜਿਹੜੇ ਸਾਬਕਾ ਕੁਝ ਪਿੰਡ ਦੇ ਬੜੇ ਅ, ਨਾਮਵਰ ਖਿਡਾਰੀ ਹੋਏ ਨੇ ਉਹਨਾਂ ਸਾਰਿਆਂ ਵੱਲੋਂ ਬੜਾ ਵਧੀਆ ਉਪਰਾਲਾ ਹੈ, ਅ, ਵਧੀਆ ਸਹਿਯੋਗ।
ਇਹ ਆਪਣੇ ਪਿੰਡ ਦੇ ਬੱਚਿਆਂ ਦੀ ਟ੍ਰੇਨਿੰਗ ਹੀ ਤੁਸੀਂ ਇੱਥੇ ਰੱਖੀ ਹੈ ਜਾਂ ਬਾਹਰਲੇ ਪਿੰਡਾਂ ਤੋਂ ਵੀ ਲੋਕ ਆ ਕੇ ਇੱਥੇ ਕਰ ਸਕਦੇ ਬੱਚੇ?
ਕਰਨ ਨੂੰ ਭਾਜੀ ਸਾਰੇ ਹੀ ਕਰਨਗੇ, ਲਾਗੇ ਬੰਨੇ ਸਾਰੇ ਨੂੰ ਪਹਿਲ ਹੈ। ਤੇ ਬਟ ਅਜੇ ਫਿਲਹਾਲ ਅਸੀਂ ਸ਼ੁਰੂਆਤ ਕਿਉਂਕਿ ਅਜੇ ਅ, ਇਹਦਾ ਅ, ਮੋਢੀ ਬੰਨਿਆ, ਤਾਂ ਫਿਰ ਸਾਡੇ ਕੋਲ ਜਿਹੜੇ ਤੁਸੀਂ ਅ, ਸਾਡੇ ਪਿੰਡ ਦੇ ਖਿਡਾਰੀ ਦੇਖ ਸਕਦੇ ਹੋ, ਸਾਡੇ ਪਿੰਡੋਂ ਬੜੇ ਵਧੀਆ ਸ਼ੁਰੂ ਤੋਂ ਲਗਭਗ ਮਤਲਬ ਸਾਡੇ ਦਾਦੇ ਪੜਦਾਦਿਆਂ ਤੋਂ ਜਿਹੜੇ ਲੋਕ ਆ ਉਹ ਇਸ ਚੀਜ਼ ਦਾ ਫੁੱਟਬਾਲ ਜਿਹੜਾ ਸਾਡੇ ਪਿੰਡ ਦੇ ਬਲੱਡ 'ਚ ਆ ਤੇ ਉਹ ਸਾਰਾ ਹੀ ਹੁਣ ਪਹਿਲ ਅਸੀਂ ਪਿੰਡ ਨੂੰ ਦਿੱਤੀ ਹੈ, ਬਾਕੀ ਇਲਾਕੇ ਦਾ ਮੋਸਟ welcome.
Timing ਕੀ ਹੈ ਇਹਨਾਂ ਦੇ ਬੱਚਿਆਂ ਦੀ ਇੱਥੇ ਖੇਡਣ ਦੀ?
ਚਾਰ ਤੋਂ ਸੱਤ।
ਕੀ ਕਹਿਣਾ ਚਾਹੋਗੇ ਇਹਨਾਂ ਬੱਚਿਆਂ ਨੂੰ ਜਾਂ ਹੋਰਨਾਂ ਪਿੰਡਾਂ ਦੇ ਬੱਚੇ ਜਿਹੜੇ ਨੇ ਉਹਨਾਂ ਲਈ ਕੀ ਮੈਸੇਜ ਦਿਓਗੇ?
ਅ, ਮੈਂ ਤਾਂ ਇਹੀ ਕਹੂੰਗਾ ਜੀ, ਪਿੰਡ ਪਿੰਡ ਇਹੋ ਜਿਹੇ ਉਪਰਾਲੇ ਕਰੋ, ਵੱਧ ਤੋਂ ਵੱਧ ਜਿੰਨਾ ਹੋ ਸਕਦਾ ਇਹਨਾਂ ਨੂੰ ਅ, ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਚੰਗੇ ਅ, ਸਮਾਜ ਨੂੰ ਸੇਧ ਦਿਓ, ਚੰਗੇ ਨਾਗਰਿਕ ਬਣੋ ਦੇਸ਼ ਦੇ, ਅ, ਬਸ ਇਹੀ ਕਹਿ ਸਕਦੇ।
ਤੇ ਜਥੇਦਾਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ ਬੜਾ ਵੱਡਾ ਉਪਰਾਲਾ ਇਹਨਾਂ ਦੇ ਵੱਲੋਂ ਜਿਹੜਾ ਇੱਥੇ ਪਿੰਡ ਭੋਏਵਾਲ ਦੇ ਵੱਲੋਂ ਕੀਤਾ ਗਿਆ ਜੀ?
ਇਹ ਬਹੁਤ ਹੀ ਚੰਗਾ ਉਪਰਾਲਾ ਜੀ। ਇਹ ਯੰਗ ਫਾਰਮਰਜ਼ ਜਿਹੜੇ ਹੈਗੇ ਸਾਡੇ ਇਹਨਾਂ ਦਾ ਕਲੱਬ ਆ, ਇਹਨਾਂ ਨੇ ਛੋਟੀ ਪਨੀਰੀ ਜਿਹੜੀ ਆ ਫੁੱਟਬਾਲ ਵਾਸਤੇ ਤਿਆਰ ਕਰਨ ਡਏ ਆ ਤੇ ਬਹੁਤ ਖੁਸ਼ੀ ਹੋਈ ਆ, ਬੜੀ ਪ੍ਰਸੰਨਤਾ ਆਈ ਆ। ਗਰਾਊਂਡ ਵੀ ਬਹੁਤ ਵੱਡੀ ਇਹਨਾਂ ਦੀ ਮੈਂ ਵੇਖੀ ਆ ਔਰ ਇੱਥੇ ਮੈਨੂੰ ਬੜੀ ਆਸ ਆ ਵੀ ਇਹ ਜਿਹੜੇ ਬੱਚੇ ਆ ਉਹ ਤਿਆਰ ਹੋ ਕੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਬਹੁਤ ਵਧੀਆ ਉਪਰਾਲਾ ਵਾ, ਬਹੁਤ ਖੁਸ਼ੀ ਆ ਤੇ ਬਹੁਤ ਬਹੁਤ ਭੋਏਵਾਲ ਵਾਲੇ ਸਾਰੇ ਨਗਰਾਂ ਨੂੰ ਅਹ ਵਾਸੀ ਜਿਹੜੇ ਇਹਨਾਂ ਨੂੰ ਬਹੁਤ ਬਹੁਤ ਵਧਾਈ।
ਹੋਰਨਾਂ ਪਿੰਡਾਂ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਇਸ ਪਿੰਡ ਨੇ ਇਹ ਉਪਰਾਲਾ ਕੀਤਾ ਮੋਹਤਬਰ ਲੋਕਾਂ ਨੇ, ਬਾਕੀ ਪਿੰਡਾਂ ਦੇ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਇਹਨਾਂ ਤੋਂ ਸਿੱਖਣਾ ਚਾਹੀਦਾ ਜੀ। ਸਾਡਾ ਪਿੰਡ ਉਧਰ ਨੰਗਲ, ਸਾਡੇ ਪਿੰਡ ਵੀ ਸਟੇਡੀਅਮ ਹੈਗਾ ਇਸ ਤਰ੍ਹਾਂ, ਉੱਥੇ ਹਾਕੀ ਦਾ ਵੀ ਚੱਲਦਾ ਜੀ ਕੰਮ ਤੇ ਉੱਥੇ Academy ਬਣਾਈ ਛੋਟੇ ਬੱਚਿਆਂ ਦੀ, ਉੱਥੇ ਹਾਕੀ ਚੱਲਦੀ ਆ। ਤੇ ਅਸੀਂ ਸਾਰੇ ਨਗਰਾਂ ਨੂੰ ਇਹ ਬੇਨਤੀ ਕਰਦੇ ਹਾਂ, ਇਹਨਾਂ ਨੇ ਮੈਨੂੰ ਦੱਸਿਆ ਵੀ ਆ ਕਿ ਲਾਗੇ ਜਿੱਦਾਂ ਕਲੇਰ ਪਿੰਡ ਵਾ, ਛੋਟੇ ਛੋਟੇ ਪਿੰਡ ਇੱਥੇ ਅ, ਅਰਜਨ ਮੰਗਾ ਤੇ ਇਹ ਸਾਰੇ ਨਗਰਾਂ ਦੇ ਬੱਚੇ ਵੀ ਜਿਹੜੇ ਆ ਉਹ ਇੱਥੇ ਆਉਣਗੇ ਤੇ ਉਹ ਸਾਰੇ ਇੱਥੇ ਸਿੱਖਣਗੇ ਕੁਛ। ਤੇ ਮੈਂ ਕਹਿੰਦਾ ਵੀ ਬੜੀ ਵਧੀਆ ਗੱਲ ਆ ਤੇ ਸਾਡਾ ਜਿਹੜਾ ਪੰਜਾਬ ਚੋਂ ਨਸ਼ਾ ਜਿਹੜੇ ਦੂਰ ਹੋਣਗੇ ਇਸੇ ਗੱਲ ਨਾਲ। ਤੇ ਇਹ- ਇਸੇ ਦਾ ਜਿੱਦਾਂ ਇਹ ਇੱਥੇ ਇਹਨਾਂ ਨੇ ਕੀਤਾ ਵਾ, ਦੂਸਰੇ ਪਿੰਡਾਂ ਵਾਲੇ ਵੀ ਜਿਹੜੇ ਉਹ ਵੇਖ ਕੇ ਕਰਨਗੇ ਤੇ ਬੱਚੇ ਖੇਡਣਗੇ ਤੇ ਨਸ਼ਿਆਂ ਤੋਂ ਆਪੇ ਆਪ ਹੀ ਦੂਰ ਹੋ ਜਾਣਗੇ ਜੀ।
ਸਰ, ਕਿਵੇਂ ਵੇਖਦੇ ਹੋ ਤੁਸੀਂ ਇਸ ਭੋ- ਪਿੰਡ ਭੋਏਵਾਲ ਦਾ ਜਿਹੜਾ ਇਹ ਖੇਡ ਅ, Academy ਸ਼ੁਰੂ ਕੀਤੀ ਗਈ ਹੈ?
ਬਹੁਤ ਵਧੀਆ ਉਪਰਾਲਾ ਜੀ ਸਾਡੇ ਪਿੰਡ ਵੱਲੋਂ। ਸਾਡੇ ਪਿੰਡ ਵੀ ਪਹਿਲੋਂ ਵੀ ਖੇਡਾਂ 'ਚ ਬਹੁਤ ਰਿਹਾ। ਸਾਡੇ ਪਿੰਡ ਦੀ ਟੀਮ ਰੱਸੇ ਦੀ ਬਹੁਤ ਮਸ਼ਹੂਰ ਹੁੰਦੀ ਸੀ ਜੀ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਰੱਸੇ ਦੀ ਮਸ਼ੀਨ ਸਾਡੀ ਖੇਡ ਗਈ ਪੰਜਾਬ ਦੇ ਉੱਤੇ, ਰਾਏਪੁਰ ਦਾ ਖੇਡਦੇ ਰਹੇ ਆ। ਥੋੜ੍ਹਾ ਜਿਹਾ ਵਿੱਚੋਂ ਗਾਫ ਆਇਆ ਵਾ, ਗਾੜੀ ਨੌਜਵਾਨ ਪੀੜ੍ਹੀ ਜਿਹੜੀ ਥੋੜ੍ਹੀ ਜਿਹੀ ਗਈ, ਪਰ ਫਿਰ ਵੀ ਸਾਡਾ ਪਿੰਡ ਲੋਕਾਂ ਨਾਲ ਬਹੁਤ ਜ਼ਿਆਦਾ ਜੀ ਨਸ਼ੇ ਤੋਂ ਬਚਿਆ। ਪਰ ਦੇਖਣ ਦੇ ਤੁਸੀਂ ਉਹ ਕਿੰਨਾ ਉਤਸ਼ਾਹ ਬੱਚਿਆਂ ਦੇ, ਨਿੱਕੇ ਨਿੱਕੇ ਬੱਚੇ ਸਾਰੇ ਆਏ ਆ। ਬਾਕੀ ਸਾਡਾ ਜੱਦੀ ਪਿੰਡ ਆ ਜੀ, ਕਿਸੇ ਗੱਲ ਦੀ ਕੋਈ ਸੇਵਾ ਦੀ ਲੋੜ ਪਈ ਤੁਸੀਂ ਹਾਜ਼ਰ ਆ ਜੀ। ਕਿਸੇ ਗੱਲ ਦੀ ਹੈਪੀ ਜੀ, ਬਾਬਾ ਜੀ ਵੀ ਆਏ, ਬਾਬਾ ਜੀ ਹੋਣਾ ਵੀ ਕਿੱਟਾਂ ਵੱਲੋਂ ਕਿਹਾ ਵਾ। ਬਾਕੀ ਅਸੀਂ ਵੀ ਜਿੰਨੇ ਜੋਗੇ ਆ ਜੀ Academy ਯੋਗਦਾਨ ਪਾਵਾਂਗੇ।
ਤਾਂ ਬਿਲਕੁਲ ਪਿੰਡ ਭੋਏਵਾਲ ਦੇ ਲੋਕਾਂ ਦੇ ਵੱਲੋਂ ਜਿਹੜੀ ਇਹ ਖੇਡ Academy ਸ਼ੁਰੂ ਕੀਤੀ ਗਈ ਹੈ, ਤਾਂ ਇਸ ਦੀ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਜਿਹੜਾ ਇਹ ਪਿੰਡ ਭੋਏਵਾਲ ਦੇ ਲੋਕਾਂ ਨੇ ਵੱਡਾ ਉਪਰਾਲਾ ਕੀਤਾ ਹੈ। ਔਰ ਇਹਨਾਂ ਲੋਕਾਂ ਦਾ ਹੋਰਨਾਂ ਪਿੰਡਾਂ ਦੀਆਂ ਪੰਚਾਇਤਾਂ ਔਰ ਮੋਹਤਬਰ ਲੋਕਾਂ ਨੂੰ ਵੀ ਇਹ ਮੈਸੇਜ ਹੈ ਕਿ ਉਹਨਾਂ ਨੂੰ ਵੀ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇ ਕਾਰਜ ਜਿਹੜੇ ਉਹ ਕਰਦੇ ਰਹਿਣਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੀ ਆਉਣ ਵਾਲੀ ਜਿਹੜੀ ਨੌਜਵਾਨੀ ਹੈ ਉਸ ਨੂੰ ਨਸ਼ੇ ਤੋਂ ਦੂਰ ਰੱਖ ਸਕੀਏ। ਤਾਂ ਬਿਲਕੁਲ ਸੰਤ ਬਾਬਾ ਸੱਜਣ ਸਿੰਘ ਜੀ ਗੁਰੂ ਕਬੀਰ ਸਾਹਿਬ ਵਾਲੇ ਵੀ ਦੇਖ ਸਕਦੇ ਹੋ ਕਿ ਇੱਥੇ ਪਹੁੰਚੇ ਨੇ ਔਰ ਉਹਨਾਂ ਨੇ ਵੀ ਇਹਨਾਂ ਖਿਡਾਰੀਆਂ ਨੂੰ ਆ ਕੇ ਜਿਹੜਾ ਉਹ ਆਪਣਾ ਆਸ਼ੀਰਵਾਦ ਦਿੱਤਾ ਹੈ। ਤਾਂ ਉਹਨਾਂ ਦੇ ਵੱਲੋਂ ਵੱਡੇ ਪੱਧਰ ਤੇ ਜਿਹੜਾ ਹੈ ਉਹ ਇਸ ਕਾਰਜ ਦੀ ਜਿਹੜੀ ਸ਼ਲਾਘਾ ਕੀਤੀ ਜਾ ਰਹੀ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, amritsar.